ਕੈਲਗਰੀ ਕੈਨੇਡਾ ਤੋਂ ਸਾਰੀ ਸਾਧ ਸੰਗਤ ਹੈਗੇ ਇੱਥੇ ਆਏ ਹੋਏ। ਅੱਜ ਐਰਨਵੁੱਡ ਪਾਰਕ ਵਿੱਚ safaiabhiyan ਚੱਲ ਰਿਹਾ ਸਾਡਾ, ਸ- ਸਫਾਈ ਕਰ ਰਹੇ ਹਾਂ ਇੱਥੇ।
ਮਾਨਵਤਾ ਅਤੇ ਸਮਾਜ ਭਲਾਈ ਕਾਰਜਾਂ ਕਰਕੇ ਅੰਤਰਰਾਸ਼ਟਰੀ ਪੱਧਰ ਉੱਤੇ ਪਛਾਣ ਬਣਾ ਚੁੱਕੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਦੀ ਕੈਨੇਡਾ ਇਕਾਈ ਦੇ ਸ਼ਹਿਰ ਕੈਲਗਰੀ ਦੇ ਵਲੰਟੀਅਰਾਂ ਵੱਲੋਂ ਸਥਾਨਕ ਏਰੀਅਨ ਵੁੱਡਸ ਪਾਰਕ ਵਿੱਚ ਵਿਸ਼ੇਸ਼ ਤੌਰ ਤੇ ਵਿਸ਼ਾਲ safaiabhiyan ਚਲਾਇਆ ਗਿਆ। ਸੇਵਾਦਾਰਾਂ ਵੱਲੋਂ ਬੇਨਤੀ, ਅਰਦਾਸ, ਭਜਨ ਬੋਲ ਕੇ ਇਸ ਅਭਿਆਨ ਦੀ ਸ਼ੁਰੂਆਤ ਕੀਤੀ ਗਈ। ਇਸ safaiabhiyan ਵਿੱਚ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਦੀਆਂ ਭੈਣਾਂ ਅਤੇ ਵੀਰਾਂ ਤੋਂ ਇਲਾਵਾ ਟੀਨਏਜ ਬੱਚਿਆਂ ਨੇ ਵੀ ਉਤਸ਼ਾਹਪੂਰਵਕ ਭਾਗ ਲਿਆ। ਇਸ ਮੁਹਿੰਮ ਸੰਬੰਧੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਦੀ ਕੈਲਗਰੀ ਇਕਾਈ ਦੇ ਵਲੰਟੀਅਰਾਂ ਨੇ ਦੱਸਿਆ ਕਿ ਇਹ ਕਾਰਜ ਡੇਰਾ ਸੱਚਾ ਸੌਦਾ ਦੀ ਪ੍ਰੇਰਣਾ ਸਦਕਾ ਸਥਾਨਕ ਪ੍ਰਸ਼ਾਸਨ ਦੀ ਮਨਜ਼ੂਰੀ ਤਹਿਤ ਕੀਤਾ ਗਿਆ। ਉਹਨਾਂ ਨੇ ਦੱਸਿਆ ਹੈ ਕਿ ਸੇਵਾਦਾਰ ਇਹ ਕਾਰਜ ਵੀਹ ਸਾਲਾਂ ਤੋਂ ਹਰ ਸਾਲ ਲਗਾਤਾਰ ਕਰਦੇ ਆ ਰਹੇ ਹਨ, ਜਿਸ ਵਿੱਚ ਬਲੱਡ ਡੋਨੇਸ਼ਨ ਕਰਨਾ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਉਣਾ, safaiabhiyan ਚਲਾਉਣਾ ਸਣੇ ਅਨੇਕਾਂ ਭਲਾਈ ਕਾਰਜ ਸਥਾਨਕ ਸਾਧ ਸੰਗਤ ਵੱਲੋਂ ਲਗਾਤਾਰ ਕੀਤੇ ਜਾ ਰਹੇ ਹਨ। ਸੇਵਾਦਾਰਾਂ ਵੱਲੋਂ ਚਲਾਏ ਗਏ ਇਸ ਕਾਰਜ ਵਿੱਚ ਕਰੀਬ ਪੰਦਰਾਂ ਏਕੜ ਦੇ ਵਿਸ਼ਾਲ ਏਰੀਅਨ ਵੁੱਡਸ ਪਾਰਕ ਦੀ ਬਰੀਕੀ ਨਾਲ ਸਫਾਈ ਕੀਤੀ ਅਤੇ ਪਾਰਕ ਵਿਚਲੇ ਸੈਰ ਕਰਨ ਵਾਲੇ ਰਸਤਿਆਂ ਨੂੰ ਵੀ ਬਲੋਰ ਆਦਿ ਨਾਲ ਵਿਸ਼ੇਸ਼ ਤੌਰ ਤੇ ਸਾਫ਼ ਕੀਤਾ ਗਿਆ। ਇਸ ਸਮੇਂ ਸੇਵਾਦਾਰਾਂ ਨੇ ਪਾਰਕ ਦੀ safaiabhiyan ਨੂੰ ਨੇਪਰੇ ਚਾੜ੍ਹਨ ਉਪਰੰਤ ਭਾਰਤੀ ਪਰੰਪਰਾ ਮੁਤਾਬਿਕ ਲੰਗਰ ਅਤੇ ਚਾਹ ਦੀ ਵਿਵਸਥਾ ਵੀ ਕੀਤੀ ਗਈ। ਦੱਸ ਦਈਏ ਕਿ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਵਿੰਗ ਤਰਫੋਂ ਸਮੇਂ-ਸਮੇਂ ਤੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਂ ਵੱਲੋਂ ਚਲਾਏ ਜਾ ਰਹੇ ਇੱਕ ਸੌ ਤਰੇਹਠ ਭਲਾਈ ਕਾਰਜਾਂ ਨੂੰ ਸਾਧ ਸੰਗਤ ਵੱਲੋਂ ਗਤੀ ਦਿੱਤੀ ਜਾਂਦੀ ਹੈ। ਸ਼ਾਹ ਸਤਨਾਮ ਜੀ ਗ੍ਰੀਨੈਸ ਫੋਰਸ ਦੇ ਭਲਾਈ ਕਾਰਜਾਂ ਨੂੰ ਦੇਖਦਿਆਂ ਹੋਇਆਂ ਜਿੱਥੇ ਗੋਰੇ ਇਸ ਫੋਰਸ ਨੂੰ ਸੈਲੂਟ ਕਰਦੇ ਹਨ, ਨਾਲ ਹੀ ਸਥਾਨਕ ਇੰਡੀਅਨ ਲੋਕ ਵੀ ਸ਼ਾਹ ਸਤਨਾਮ ਜੀ ਗ੍ਰੀਨੈਸ ਫੋਰਸ ਦੇ ਕਾਰਜਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇਕ ਕਾਰਜਾਂ ਦੀ ਸ਼ਲਾਘਾ ਕਰਦੇ ਨਹੀਂ ਥੱਕਦੇ। ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸ ਦਈਏ ਕਿ ਇਹ ਨੌਜਵਾਨ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸੈਂਕੜਾ ਕਿਲੋਮੀਟਰ ਸਫ਼ਰ ਤੈਅ ਕਰਕੇ ਕੈਨੇਡਾ ਦੇ ਦੂਜੇ ਸੂਬਿਆਂ ਵਿੱਚ ਸਾਫ਼ ਸਫਾਈ ਕਰਨ ਲਈ ਜਾਂਦੇ ਹਨ। ਵਿਦੇਸ਼ਾਂ ਵਿੱਚ ਜਿੱਥੇ ਸਭ ਆਪਣੇ ਆਪਣੇ ਕੰਮ ਧੰਦਿਆਂ ਵਿੱਚ ਇੰਨੇ ਮਸ਼ਰੂਫ ਹੁੰਦੇ ਹਨ, ਕਿਸੇ ਕੋਲ ਪੰਜ ਮਿੰਟ ਲਈ ਸਮਾਂ ਨਹੀਂ ਹੁੰਦਾ। ਅਜਿਹੇ ਵਿੱਚ ਸ਼ਾਹ ਸਤਨਾਮ ਜੀ ਗ੍ਰੀਨੈਸ ਫੋਰਸ ਦੇ ਇਹ ਅਣਥੱਕ ਸੇਵਾਦਾਰ ਆਪਣੇ ਬੇਸ਼ਕੀਮਤੀ ਸਮੇਂ ਵਿੱਚ ਵੀ ਲੋਕਾਂ ਦੀ ਸਾਰ ਸੰਭਾਲ ਸਣੇ ਭਲਾਈ ਕਾਰਜ ਕਰਕੇ ਸਮਾਜ ਲਈ ਪ੍ਰੇਰਨਾ ਸਰੋਤ ਬਣੇ ਹੋਏ ਹਨ।
ਅਸੀਂ ਕੈਲਗਰੀ ਕੈਨੇਡਾ ਤੋਂ ਸਾਰੀ ਸਾਧ ਸੰਗਤ ਹੈਗੇ ਇੱਥੇ ਆਏ ਵੇ ਅੱਜ ਐਰਨਵੁੱਡ ਪਾਰਕ ਵਿੱਚ safaiabhiyan ਚੱਲ ਰਿਹਾ ਸਾਡਾ, ਸ- ਸਫਾਈ ਕਰ ਰਹੇ ਹਾਂ ਇੱਥੇ ਤੇ ਸਾਡੇ ਮੇਰੇ ਖਿਆਲ ਸੇ ਸੱਤਰ ਕੁ ਵਲੰਟੀਅਰਸ ਹੋਣੇ ਆ ਇੱਥੇ ਜੋ ਕਰ ਰਹੇ ਆ ਸਾਰੇ ਬੀਬੀਆਂ ਅਮ, ਸਾਰੇ ਨਾਲ ਸਾਰੇ ਬਾਈ ਜੀ ਵੀ ਹੈਗੇ ਆ। ਤੇ ਬੜੀ ਦੇਰ ਤੋਂ ਵੀਹ ਸਾਲ ਹੋ ਗਏ ਸਾਨੂੰ ਕੈਲਗਰੀ 'ਚ ਰਹਿੰਦੇ ਹੋਏ ਤੇ ਅਸੀਂ ਵੀਹ ਸਾਲ ਤੋਂ ਕਰ ਰਹੇ ਹਾਂ ਸੇਵਾ। ਜਿੱਥੇ ਵੀ ਲੋੜ ਹੁੰਦੀ ਹੈ, ਕਈ ਵਾਰੀ safaiabhiyan ਦੀ ਲੋੜ ਹੁੰਦੀ ਹੈ ਤਾਂ ਪਾਰਕ ਵਿੱਚ ਜਾਂਦੇ ਆ। ਐਡਮਿੰਟਨ 'ਚ ਵੀ ਦੋ ਚਾਰ ਗਏ ਆ, ਉਦੋਂ ਉੱਥੇ ਸੇਵਾ ਕਰੀ ਹੈ। ਉਸ ਤੋਂ ਬਾਅਦ ਬਲੱਡ ਡੋਨੇਸ਼ਨ ਦਾ ਕੈਂਪ ਹਰ ਮਹੀਨੇ ਲੱਗਦਾ ਰਹਿੰਦਾ ਤੇ ਬੜੇ ਵਲੰਟੀਅਰ ਆ ਜਿਹੜੇ ਸਾਡੇ ਕਾਫੀ ਸੇਵਾ ਕਰਦੇ ਆ।
ਇਹ ਜੀ ਸ਼ਾਹ ਸਤਨਾਮ ਗ੍ਰੀਨ ਐਸ ਵੈਲਫੇਅਰ ਫੋਰਸ ਡੇਰਾ ਸੱਚਾ ਸੌਦਾ ਦੀ ਜੋ ਅ, ਭਲਾਈ ਦੇ ਕਾ- ਕੰਮ ਕਰਨ ਵਾਲੀ ਬ੍ਰਾਂਚ ਹੈ ਸਾਡੀ। ਆਲ ਓਵਰ ਵਰਲਡ, ਇੰਡੀਆ ਤੇ ਹੈ ਹੀ ਹੈ, ਬਟ ਆਲ ਓਵਰ ਵਰਲਡ ਹਰੇਕ ਕੰਟਰੀ ਦੇ ਵਿੱਚ ਅ, ਜਿੱਦਾਂ safaiabhiyan ਹੋ ਗਿਆ, ਬਲੱਡ ਡੋਨੇਸ਼ਨ ਹੋ ਗਈ, ਟਰੀ ਪਲਾਂਟੇਸ਼ਨ, ਇਹ ਤਿੰਨ ਜਿਹੜੀਆਂ ਮੇਨ ਸਾਡੀਆਂ ਐਕਟੀਵਿਟੀਜ਼ ਨੇ ਤੇ ਹਰ ਸਾਲ ਅਸੀਂ ਇੱਕ ਜਾਂ ਦੋ ਵਾਰੀ ਕਰਦੇ ਹਾਂ। ਇਸ ਤੋਂ ਇਲਾਵਾ ਜੋ ਵੀ ਇੱਥੇ ਆਪਣਾ ਜੋ ਗਰੀਬ ਨੇ ਜਾਂ ਇੱਥੇ ਅਹ, ਜਿਹੜੇ ਗਰੀਬ ਰਹਿੰਦੇ ਆ, ਸ਼ੈਲਟਰ ਹੋਮਸ ਕਹਿੰਦੇ ਆ ਉਹਨਾਂ ਨੂੰ, ਸ਼ੈਲਟਰ ਹੋਮਸ ਦੇ ਵਿੱਚ ਉਹਨਾਂ ਨੂੰ ਜ਼ਰੂਰਤ ਪੈਂਦੀ ਰਹਿੰਦੀ ਆ, ਜੋ ਵੀ ਸਮਾਨ ਦੀ ਜ਼ਰੂਰਤ ਹੁੰਦੀ ਹੈ ਅਲੱਗ-ਅਲੱਗ ਮੌਕਿਆਂ ਤੇ ਜਾ ਕੇ ਅਸੀਂ ਜਦੋਂ ਵੀ ਸਾਡਾ ਕੋਈ ਮੌਕਾ ਹੁੰਦਾ ਤਾਂ ਜਾ ਕੇ ਉਹਨਾਂ ਨੂੰ ਸਮਾਨ ਦੇ ਕੇ ਆਉਂਦੇ ਆ ਜੀ। ਇਹ ਐਰਨਵੁੱਡ ਇੱਕ ਕਮਿਊਨਿਟੀ ਦਾ ਨਾਮ ਹੈ ਜੀ ਤੇ ਉਹਦਾ ਪਾਰਕ ਹੈਗਾ, ਬੱਚੇ ਤੇ ਜਿਹੜੇ ਇੱਥੇ ਜੋ ਆਲੇ ਦੁਆਲੇ ਸਾਰੇ ਘਰ ਹੈ ਤਾਂ ਸਾਰੇ ਲੋਕ ਯੂਜ਼ ਕਰਦੇ ਆ ਪਾਰਕ ਨੂੰ ਸਾਰਾ ਸਾਲ। ਇਹ ਪਾਰਕ ਦਾ ਨਾਮ ਐਰਨਵੁੱਡ ਪਾਰਕ ਹੀ ਹੈ ਔਰ ਇੱਥੇ ਅਸੀਂ ਦੂਜੀ ਵਾਰੀ ਜਿਹੜਾ ਅਭਿਆਨ ਕਰ ਰਹੇ ਹਾਂ।
Shah Satnam Ji Green S Welfare Force. Um, we are members of the Dera Sacha Sauda. We are here at Erinwood Park uh, doing a cleanliness campaign. We have sixty-five volunteers here today, give or take, and um, we just uh, love to be here and love to help others, and we love to be philanthropists and humanitarians. Do you have anything to add?
Yeah, you can see even the small children and the very old people all are participating with full uh, excitement, and we are so blessed that we are this we are the part of Greenest Welfare Force Wing, who is always there to serve the society.
ਸੇਵਾਦਾਰਾਂ ਵੱਲੋਂ ਕੀਤੇ ਜਾ ਰਹੇ ਇਹਨਾਂ ਕਾਰਜਾਂ ਦੀ ਸਮੁੱਚੀ ਸੱਚ ਕਹੂੰ ਟੀਮ ਵੀ ਸ਼ਲਾਘਾ ਕਰਦੀ ਹੈ ਅਤੇ ਜੋ ਲੋਕ ਇਸ ਵੀਡੀਓ ਨੂੰ ਦੇਖ ਰਹੇ ਹਨ, ਸੇਵਾਦਾਰਾਂ ਦੀ ਸੇਵਾ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹਨ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।